ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਆਪਣੀ ਸਲਵਾਰ ਦੀ ਜਿਹੜੀ ਪਿਛਲੀ ਸਿਲਾਈ ਹੈ ਉਹ ਕਿਸ ਤਰ੍ਹਾਂ ਲਾਉਣੀ ਹੈ, ਤੁਹਾਨੂੰ ਉਹਦੇ ਬਾਰੇ ਦੱਸਾਂਗੇ, ਕਿਉਂਕਿ ਆਪਣੀ ਜਿਹੜੀ ਸਲਵਾਰ ਦੀ ਮੇਨ ਚੀਜ਼ ਆ ਉਹ ਆਪਣੀ ਪਿਛਲੀ ਸਿਲਾਈ ਹੀ ਹੁੰਦੀ ਹੈ। ਕਿਉਂਕਿ ਜੇਕਰ ਆਪਣੀ ਪਿਛਲੀ ਸਿਲਾਈ ਹੈ ਜਿਹੜੀ ਉਹੀ ਨਾ ਆਪਾਂ ਨੇ ਠੀਕ ਮਾਰੀ ਤਾਂ ਆਪਣੀ ਜਿਹੜੀ ਪਿੱਛੋਂ ਸਲਵਾਰ ਦੀ ਲੁੱਕ ਹੈ ਉਹ ਸੋਹਣੀ ਨਹੀਂ ਲੱਗਦੀ। ਮੇਨ ਕੀ ਚੀਜ਼ ਆਉਂਦੀ ਹੈ, ਜਿਹੜੀ ਆਪਾਂ ਆਪਣੀ ਮੂਹਰੀ ਬਣਾਉਂਦੇ ਆ ਜੀ, ਉਹ ਮੂਹਰੀ ਬਣਾਉਣ ਨੂੰ ਜਿੰਨੀ ਆਪਾਂ ਨੇ ਆਪਣੀ ਜਿਹੜੀ ਮੂਹਰੀ ਹੈ ਉਹ ਅੱਗੋਂ ਰੱਖਣੀ ਹੁੰਦੀ ਹੈ, ਉਹ ਤਾਂ ਆਪਾਂ ਰੱਖ ਲੈਂਦੇ ਆ, ਲੇਕਿਨ ਜਿਹੜੀ ਆਪਾਂ ਨੇ ਤਿਰਛੀ ਆਪਣੀ ਨਿਸ਼ਾਨੀ ਲਾਉਣੀ ਆ ਉਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਉਹ ਆਪਾਂ ਨੇ ਉੱਪਰੋਂ ਤਿਰਛੀ ਹੈ ਜਿਹੜੀ ਉਹ ਕਿੰਨੀ ਕਰਨੀ ਹੈਗੀ। ਮੈਂ ਤੁਹਾਨੂੰ ਅੱਜ ਉਹਦੇ ਬਾਰੇ ਸਾਰਾ ਦੱਸੂੰਗੀ ਵੀ ਕਿੰਨੀ ਆਪਾਂ ਨੇ ਅੱਗੋਂ ਮੂਹਰੀ ਰੱਖਣੀ ਹੈ ਤੇ ਕਿੰਨੀ ਜਿਹੜੀ ਉਹ ਸਿਲਾਈ ਹੈ ਉਹ ਤਿਰਛੀ ਕਰਨੀ ਹੈ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਓ ਪਲੀਜ਼, ਇਹਨੂੰ ਸਕਿੱਪ ਨਾ ਕਰਿਓ, ਵੀਡੀਓ ਸਾਰੀ ਦੇਖਿਆ ਕਰੋ ਤਾਂ ਕਿ ਜਿਹੜੀ ਮੈਂ ਤੁਹਾਨੂੰ ਕੋਈ ਵੀ ਵੀਡੀਓ ਬਣਾ ਕੇ ਪੂਰੀ ਸਮਝਾਉਣੀ ਆ ਉਹ ਤੁਹਾਡੀ ਸਮਝ ਵਿੱਚ ਆ ਸਕੇ। ਆਜੋ ਮੈਂ ਤੁਹਾਨੂੰ ਆਪਣੀ ਜਿਹੜੀ ਇਹ ਸਿਲਾਈ ਹੈ ਕਿਸ ਤਰ੍ਹਾਂ ਲਾਉਣੀ ਹੈ, ਮੈਂ ਤੁਹਾਨੂੰ ਮੂਹਰੀ ਤੇ ਨਿਸ਼ਾਨੀ ਲਾ ਕੇ ਦੱਸਦੀ ਹਾਂ। ਹਾਂਜੀ, ਆਪਾਂ ਜਿਹੜੀ ਆਪਣੀ ਸਲਵਾਰ ਦੀ ਮੂਹਰੀ ਹੈ ਉਹ ਇਸ ਤਰ੍ਹਾਂ ਬਣਾ ਲਈ। ਦੇਖੋ, ਹੁਣ ਆਪਾਂ ਜਿਹੜੀ ਆਪਣੀ ਸਲਵਾਰ ਦੀ ਮੂਹਰੀ ਅੱਗੋਂ ਜਿੰਨੀ ਰੱਖਣੀ ਹੈਗੀ, ਤੁਸੀਂ ਜਿੰਨੀ ਵੀ ਇਹਨੂੰ ਅੱਗੋਂ ਰੱਖਣੀ ਹੈ, ਦੇਖੋ ਇਹ ਮੈਂ ਇਹਦੀ ਸੱਤ ਇੰਚ ਮੂਹਰੀ ਹੈ ਜਿਹੜੀ ਇਹ ਸੱਤ ਇੰਚ ਰੱਖਣੀ ਆ। ਇੱਥੋਂ ਤਾਂ ਆਪਾਂ ਆਪਣੀ ਜਿੰਨੀ ਮੂਹਰੀ ਰੱਖਣੀ ਹੈ ਉਹਦਾ ਨਿਸ਼ਾਨ ਲਗਾ ਲੈਂਦੇ ਆ, ਲੇਕਿਨ ਜਦੋਂ ਆਪਾਂ ਨੇ ਆ ਉੱਪਰ ਨਿਸ਼ਾਨ ਲਾਉਣਾ ਹੁੰਦਾ, ਕਈ ਵਾਰ ਭੈਣਾਂ ਇਹਨੂੰ ਇਸ ਤਰ੍ਹਾਂ ਜਿਹੜਾ ਇਹ ਨਿਸ਼ਾਨ ਹੈ ਇਸ ਤਰ੍ਹਾਂ ਸਿੱਧਾ ਕਰ ਦਿੰਦੀਆਂ ਨੇ, ਫਿਰ ਜਿਹੜੀ ਇਹਦੀ ਖੂੰਜ ਹੈਗੀ ਉਹ ਬਹੁਤ ਜ਼ਿਆਦਾ ਹੈ ਜਿਹੜੀ ਇਹ ਨਿਕਲ ਆਉਂਦੀ ਹੈ। ਆਪਾਂ ਨੇ ਫਿਰ ਇਹ ਜਿਹੜੀ ਖੂੰਜ ਹੈ ਇਹਦੀ ਇਹ ਨਹੀਂ ਕੱਢਣੀ, ਆਪਾਂ ਇਹਦੇ ਹਿਸਾਬ ਨਾਲ ਇਹ 'ਤੇ ਨਿਸ਼ਾਨੀ ਲਾਉਣੀ ਹੈ। ਇਹਦਾ ਹਿਸਾਬ ਕਿਤਾਬ ਇਹ ਹੈ ਜੀ, ਜਿੰਨੇ ਇੰਚ ਆਪਾਂ ਮੂਹਰੀ ਪਾਉਣੇ ਆ ਆਪਣੀ, ਚਾਹੇ ਤੁਸੀਂ ਇੱਕ ਇੰਚ ਮੂਹਰੀ ਪਾਉਣੇ ਹੋ, ਚਾਹੇ ਦੋ ਇੰਚ ਪਾਉਣੇ ਹੋ, ਤਿੰਨ ਇੰਚ, ਚਾਰ ਇੰਚ, ਪੰਜ ਇੰਚ, ਜਿੰਨੀ ਵੀ ਚੌੜੀ ਬੁਕਰਮ ਤੁਸੀਂ ਮੂਹਰੀ ਦੇ ਵਿੱਚ ਪਾਉਣੇ ਹੋ, ਆਪਾਂ ਉਹਦਾ ਜਿਹੜਾ ਅੱਧ ਕਰਕੇ ਉਹ ਆਪਾਂ ਨੇ ਉੱਪਰ ਨਿਸ਼ਾਨੀ ਲਾਉਣੀ ਹੈ। ਅਤੇ ਜਿਸ ਤਰ੍ਹਾਂ ਜਿਹੜੀ ਇਹ ਮੂਹਰੀ ਹੈ ਇਹ ਆਪਾਂ ਨੇ ਦੋ ਇੰਚ ਪਾਈ ਹੈਗੀ, ਇਹ ਮੂਹਰੀ ਆਪਾਂ ਦੋ ਇੰਚ ਪਾਈ ਹੈ, ਫਿਰ ਦੋ ਦਾ ਅੱਧ ਇੱਕ ਇੰਚ ਹੋ ਗਿਆ। ਆਪਾਂ ਨੇ ਉਰੋਂ ਸੱਤ ਇੰਚ ਮੂਹਰੀ ਰੱਖੀ ਹੈ ਤੇ ਉਹਦੇ ਵਿੱਚ ਆਪਾਂ ਨੇ ਇੱਕ ਇੰਚ ਪਲੱਸ ਕਰ ਦੇਣਾ। ਫਿਰ ਆਪਾਂ ਨੇ ਆਪਦੀ ਅੱਠ ਇੰਚ ਤੇ ਨਿਸ਼ਾਨੀ ਲਾ ਕੇ ਉਰੋਂ ਆਪਾਂ ਨੇ ਸੱਤ ਇੰਚ ਤੇ ਲਾਉਣੀ ਹੈ ਤੇ ਉਰੋਂ ਆਪਾਂ ਨੇ ਅੱਠ ਇੰਚ ਤੇ ਇਹਨੂੰ ਇਸ ਤਰ੍ਹਾਂ ਮਿਲਾ ਦੇਣਾ। ਫਿਰ ਹੁਣ ਜਿਸ ਤਰ੍ਹਾਂ ਆਪਣੀ ਮੂਹਰੀ ਹੈਗੀ, ਆਪਾਂ ਨੇ ਤਿੰਨ ਇੰਚ ਚੌੜੀ ਮੂਹਰੀ ਹੈ ਜਿਹੜੀ ਉਹ ਬਣਾ ਲਈ।
ਦੇਖੋ, ਇਹਦੀ ਆਪਾਂ ਲਾਈਨ ਲਾ ਕੇ ਮੈਂ ਤੁਹਾਨੂੰ ਨਾ ਇਹ ਸਮਝਾਉਣ ਦੇ ਲਈ ਇਹ ਲਾਈਨ ਲਗਾ ਰਹੀ ਹਾਂ। ਆ ਦੇਖੋ, ਹੁਣ ਆਪਣੀ ਜਿਹੜੀ ਇਹ ਤਿੰਨ ਇੰਚ ਮੂਹਰੀ ਹੈ ਜਿਹੜੀ ਆਪਾਂ ਨੇ ਉਹ ਲਗਾ ਲਈ। ਹੁਣ ਇਹ ਤਿੰਨ ਇੰਚ ਦਾ ਅੱਧ ਡੇਢ ਇੰਚ ਹੋ ਗਿਆ। ਅੱਗੋਂ ਆਪਾਂ ਨੇ ਸੱਤ ਇੰਚ ਰੱਖੀ ਹੈ ਤੇ ਉਰੋਂ ਆਪਾਂ ਇਹਦੇ ਵਿੱਚ ਡੇਢ ਇੰਚ ਪਲੱਸ ਕਰ ਦਾਂਗੇ, ਤਾਂ ਜਿਹੜੀ ਆਪਣੀ ਸਿਲਾਈ ਹੈ ਉਹ ਇਸ ਤਰ੍ਹਾਂ ਆਪਾਂ ਉਹਨੂੰ ਇਹ ਇਸ ਤਰ੍ਹਾਂ ਇਹਦੇ ਨਾਲ ਮਿਲਾਵਾਂਗੇ, ਇਸ ਤਰ੍ਹਾਂ। ਠੀਕ ਹੈ। ਹੁਣ ਅਗਰ ਆਪਣੀ ਜਿਹੜੀ ਮੂਹਰੀ ਹੈਗੀ, ਆਪਾਂ ਉਹਨੂੰ ਇੱਕ ਇੰਚ ਹੋਰ, ਆਪਾਂ ਚਾਰ ਇੰਚ ਮੂਹਰੀ ਪੈਣ ਦਿਆਂਗੇ। ਦੇਖੋ, ਇਹ ਆਪਣੀ ਚਾਰ ਇੰਚ ਚੌੜੀ ਮੂਹਰੀ ਪਾਉਣੇ ਆ ਜੇ ਆਪਾਂ ਆਪਣੀ ਸਲਵਾਰ ਦੇ ਵਿੱਚ। ਇਹ ਚਾਰ ਦਾ ਆਪਾਂ ਨੇ ਫੇਰ ਅੱਧਾ ਹਿੱਸਾ ਕਰ ਲੈਣਾ ਦੋ ਇੰਚ। ਜਿੰਨੀ ਆਪਾਂ ਨੇ ਅੱਗੋਂ ਆਪਣੀ ਮੂਹਰੀ ਖੁੱਲੀ ਰੱਖਣੀ ਹੈ, ਉਹਦੇ ਵਿੱਚ ਆਪਾਂ ਨੇ ਦੋ ਇੰਚ ਪਲੱਸ ਕਰ ਦੇਣਾ ਹੈਗਾ। ਹੁਣ ਆਪਾਂ ਇਹਦੇ ਵਿੱਚ ਆਪਣਾ ਦੋ ਇੰਚ ਪਲੱਸ ਕਰਕੇ ਮੂਹਰੋਂ ਸੱਤ ਇੰਚ ਹੈ ਤੇ ਉਰੋਂ ਨੌਂ ਇੰਚ, ਤੇ ਆਪਾਂ ਜਿਹੜੀ ਆਪਣੀ ਨਿਸ਼ਾਨੀ ਹੈ ਇਹ ਨੌਂ ਇੰਚ ਤੇ ਆ ਜਾਊਗੀ ਇਸ ਤਰ੍ਹਾਂ। ਇਹ ਆਪਾਂ ਨੇ ਜਿਹੜੀ ਆਪਣੀ ਪਿਛਲੀ ਸਿਲਾਈ ਦੀ ਨਿਸ਼ਾਨੀ ਹੈ, ਇਹਨੂੰ ਤੁਸੀਂ ਜ਼ਰੂਰ ਇਸ ਤਰ੍ਹਾਂ ਲਾਇਆ ਕਰੋ ਤਾਂ ਕਿ ਜਿਹੜੀ ਆਪਣੀ ਪਿੱਛੋਂ ਸਲਵਾਰ ਦੀ ਲੁੱਕ ਹੈ ਉਹ ਪੂਰੀ ਵਧੀਆ ਆਵੇ। ਇਸ ਤਰ੍ਹਾਂ ਜਿਸ ਤਰ੍ਹਾਂ ਆਪਣੀ ਮੂਹਰੀ ਦੀ ਚੌੜਾਈ ਤੁਸੀਂ ਵਧਾਉਂਦੇ ਜਾਵੋਗੇ, ਉਸ ਤਰ੍ਹਾਂ ਜਿਹੜਾ ਉਹਦਾ ਅੱਧ ਹੈ ਜਿੰਨਾ ਹੋ ਸਕੇ ਉਹ ਜਿੰਨਾ ਵੀ ਅੱਧ ਆਉਂਦਾ, ਉਹ ਜਿੰਨੀ ਆਪਾਂ ਮੂਹਰੀ ਖੁੱਲੀ ਰੱਖਣੀ ਹੈ ਉਹਦੇ ਵਿੱਚ ਪਲੱਸ ਕਰਕੇ ਜਿੱਥੋਂ ਆਪਣੀ ਇਹ ਮੂਹਰੀ ਹੈ ਜਿਹੜੀ ਇਹ ਖਤਮ ਹੁੰਦੀ ਹੈ ਬੁਕਰਮ, ਉੱਥੇ ਆਪਾਂ ਉਨੇ ਇੰਚ ਤੇ ਨਿਸ਼ਾਨੀ ਲਾਉਣੀ ਹੈ। ਹੁਣ ਤੁਹਾਨੂੰ ਮੈਂ ਇੱਕ ਵਾਰ ਫੇਰ ਦੱਸਦੀ ਹਾਂ ਵੀ ਜਿੰਨੀ ਵੀ ਆਪਾਂ ਨੇ ਆਪਣੀ ਮੂਹਰੀ ਤਿਆਰ ਰੱਖਣੀ ਹੈ, ਜਿੰਨੀ ਆਪਾਂ ਨੇ ਬੁਕਰਮ ਪਾਈ ਹੈ ਉਹਨੂੰ ਇੰਚੀ ਟੇਪ ਨਾਲ ਮਿਣ ਕੇ ਜਿੰਨਾ ਉਹਦਾ ਅੱਧ ਆਉਂਦਾ ਹੈਗਾ, ਜੇ ਆਪਾਂ ਦੋ ਇੰਚ ਪਾਈ ਹੈ ਤਾਂ ਉਹਦਾ ਇੱਕ ਇੰਚ ਪਲੱਸ ਕਰਨਾ, ਜੇ ਆਪਾਂ ਤਿੰਨ ਇੰਚ ਮੂਹਰੀ ਪਾਈ ਹੈ ਤਾਂ ਉਹਦਾ ਡੇਢ ਇੰਚ ਪਲੱਸ ਕਰਨਾ, ਜੇ ਆਪਾਂ ਚਾਰ ਇੰਚ ਮੂਹਰੀ ਪਾਈ ਹੈ ਤਾਂ ਉਹਦਾ ਦੋ ਇੰਚ ਪਲੱਸ ਕਰਨਾ। ਜਿੰਨੀ ਆਪਾਂ ਨੂੰ ਮੂਹਰੀ ਤਿਆਰ ਚਾਹੀਦੀ ਹੈ ਉਹਦੇ ਵਿੱਚ ਆਪਾਂ ਪਲੱਸ ਕਰਕੇ ਜਿੱਥੋਂ ਆਪਣੀ ਬੁਕਰਮ ਹੈ ਜਿਹੜੀ ਇਹ ਖਤਮ ਹੁੰਦੀ ਹੈ ਉੱਥੇ ਆਪਾਂ ਉਨੇ ਇੰਚ ਤੇ ਨਿਸ਼ਾਨੀ ਹੈ ਜਿਹੜੀ ਲਾ ਕੇ ਫਿਰ ਆਪਾਂ ਇਸ ਤਰ੍ਹਾਂ ਮੂਹਰੀ ਤੋਂ ਟੇਢਾ ਇੰਚੀ ਟੇਪ ਧਰ ਕੇ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾਉਣੀ ਹੈ ਜਿਹੜੀ। ਇਹ ਤਾਂ ਆਪਾਂ ਨਹੀਂ ਹੋ ਗਈ ਮੂਹਰੀ ਦੀ ਨਿਸ਼ਾਨੀ। ਜਿਹੜੀ ਇਸ ਤੋਂ ਬਾਅਦ ਨਿਸ਼ਾਨੀ ਲਾਉਣੀ, ਉਹ ਨਿਸ਼ਾਨੀ ਆਪਾਂ ਆਪਣੀ ਜਿਹੜੀ ਆ ਮੂਹਰੀ ਦੀ ਨਿਸ਼ਾਨੀ ਹੈ ਇਹ ਤੋਂ ਇੰਚੀ ਟੇਪ ਰੱਖ ਕੇ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਆਪਾਂ ਨੇ ਜਿਹੜੀ ਆਪਣੀ ਇੱਧਰ ਝੋਲੀ ਹੈ ਆਪਾਂ ਨਾ ਆਪਣੀ ਦੋਨੇ ਝੋਲੀਆਂ ਨੂੰ ਇਸ ਤਰ੍ਹਾਂ ਜੋੜ ਕੇ ਇੱਥੋਂ ਆਪਾਂ ਨੇ ਇਹ ਇੱਕ ਇੰਚ ਦੀ ਨਿਸ਼ਾਨੀ ਲਾਉਣੀ ਹੈ ਇਹ ਝੋਲੀ ਤੇ। ਇੱਥੋਂ ਇੰਚੀ ਟੇਪ ਰੱਖ ਕੇ ਆਪਾਂ ਨੇ ਜਿਹੜੀ ਆਪਣੀ ਆਹ ਖੂੰਜ ਆਉਂਦੀ ਹੈ, ਜਿਹੜੀ ਵੀ ਜਿੰਨੀ ਸੋਨੇ ਬੁਕਰਮ ਪਾਈ ਹੈ ਉਨੀ ਬੁਕਰਮ ਦੀ ਖੂੰਜ ਆਉਂਦੀ ਹੈ, ਉੱਥੋਂ ਆਪਾਂ ਨੇ ਇੰਚੀ ਟੇਪ ਰੱਖ ਕੇ ਆਪਣੀ ਆਹ ਇੱਕ ਇੰਚ ਦੀ ਜਿਹੜੀ ਸਿਲਾਈ ਹੈ ਇਹਨੂੰ ਮਿਲਾਉਣਾ ਹੈਗਾ। ਇਹ ਨਿਸ਼ਾਨੀ ਤੋਂ ਲੈ ਕੇ ਆਪਾਂ ਨੇ ਝੋਲੀ ਵਾਲੀ ਆਹ ਨਿਸ਼ਾਨੀ ਤੇ ਇੰਚੀ ਟੇਪ ਆਪਾਂ ਹੇਠਾਂ ਵਸਾ ਕੇ ਆਪਣੀ ਸਲਵਾਰ ਇਹਨੂੰ ਆਪਾਂ ਨੇ ਇਸ ਤਰ੍ਹਾਂ ਇਹਦੀ ਜਿਹੜੀ ਨਿਸ਼ਾਨੀ ਹੈ ਇੰਚੀ ਟੇਪ ਧਰ ਕੇ ਲਾਉਣੀ ਹੈ। ਤੇ ਬਾਅਦ ਦੇ ਵਿੱਚ ਜਿਹੜਾ ਆਪਣਾ ਇੱਕ ਇੰਚ ਇੱਥੋਂ ਕੱਪੜਾ ਛੱਡ ਕੇ ਜਿਹੜਾ ਆਪਣਾ, ਹਾਂਜੀ, ਹੁਣ ਆਪਾਂ ਜਿਹੜੀ ਆਪਣੀ ਨਿਸ਼ਾਨੀ ਹੈ ਮੂਹਰੀ ਦੀ, ਇੱਥੋਂ ਆਪਾਂ ਆ ਦੇਖੋ ਇਹ ਆਪਣੀ ਜਿਹੜੀ ਖੂੰਜ ਹੈ ਉਰੋਂ ਖਤਮ ਹੁੰਦੀ ਹੈ। ਉਰੋਂ ਆਪਾਂ ਨੇ ਇੰਚੀ ਟੇਪ ਇਸ ਤਰ੍ਹਾਂ ਇਹ ਖੂੰਜ ਦੇ ਉੱਪਰ ਰੱਖਣਾ ਹੈ ਤੇ ਇੱਧਰ ਜਿਹੜੀ ਆਪਾਂ ਨੇ ਝੋਲੀ ਤੇ ਆਪਣੀ ਤੇ ਇੱਕ ਇੰਚ ਤੇ ਨਿਸ਼ਾਨੀ ਲਾਈ ਤੀ ਉਹਨੂੰ ਇਸ ਤਰ੍ਹਾਂ ਆਪਾਂ ਨੇ ਜਿਹੜਾ ਇੰਚੀ ਟੇਪ ਹੈ ਆਪਣਾ ਐ ਸਿੱਧਾ ਕਰ ਦੇਣਾ। ਆਹ ਦੇਖੋ ਜਿਹੜੀ ਆਪਣੀ ਆਹ ਨਿਸ਼ਾਨੀ ਹੈਗੀ ਇਹ ਆਪਾਂ ਨੇ ਨਿਸ਼ਾਨੀ ਤੇ ਜਿਹੜੀ ਸਿਲਾਈ ਹੈ ਇਹ ਤੇ ਲਾਉਣੀ ਹੈ। ਮੈਂ ਤੁਹਾਨੂੰ ਆਪਣੀ ਇਹ ਜਿਹੜੀ ਨਿਸ਼ਾਨੀ ਤੇ ਸਿਲਾਈ ਲਾ ਕੇ ਆਪਣੀ ਸਲਵਾਰ ਹੈ ਜਿਹੜੀ ਇਹਨੂੰ ਸਿੱਧੀ ਕਰਕੇ ਦਿਖਾਉਣੀ ਆ ਤੁਹਾਨੂੰ ਵੀ ਇਹਦੀ ਜਿਹੜੀ ਪਿੱਛੋਂ ਲੁੱਕ ਹੈ ਉਹ ਕਿਸ ਤਰ੍ਹਾਂ ਆਊਗੀ। ਹਾਂਜੀ, ਇੱਕ ਜਿਹੜੀ ਇਹਦੀ ਮੇਨ ਗੱਲ ਹੈ ਜੀ, ਜਦੋਂ ਆਪਾਂ ਨੇ ਇਹ ਮੂਹਰੀ ਦੀ ਸਿਲਾਈ ਲਾਉਣੀ ਹੈ, ਆਪਾਂ ਨੇ ਜਿਹੜੀ ਆਪਣੀ ਇਸ ਸਾਈਡ ਆਪਣੇ ਪੱਟ ਦੀ ਜਿਹੜੀ ਇੱਧਰਲੀ ਸਿਉਣ ਹੈ ਤੇ ਇੱਧਰਲੀ ਸਿਉਣ ਹੈ, ਇਹਨਾਂ ਨੂੰ ਦੋਨਾਂ ਨੂੰ ਇਸ ਤਰ੍ਹਾਂ ਦੋਨਾਂ ਨੂੰ ਇੱਕ ਦੂਜੇ ਦੇ ਉੱਪਰ ਰੱਖ ਕੇ ਮਿਲਾ ਕੇ ਆਪਾਂ ਨੇ ਫੇਰ ਇਹ ਸਿਲਾਈ ਲਾਉਣੀ ਹੈ, ਫੇਰ ਇਹ ਜਿਹੜੀ ਦੂਰੀ ਕਰਨੀ ਹੈ। ਇਹ ਕਈ ਵਾਰ ਆਪਣਾ ਇੱਕ ਪਾਸੇ ਕੁੰਦਾ ਜਿਹੜਾ ਇਹ ਵੱਡਾ ਛੋਟਾ ਹੁੰਦਾ ਹੈਗਾ, ਕਿਉਂ ਕਿਸੇ ਪਾਸੇ ਮਾੜਾ ਮੋਟਾ ਜੇ ਵੱਧ ਘੱਟ ਜੇ ਉਹਦੇ ਨਾਲ ਵੱਡਾ ਛੋਟਾ ਹੋ ਜਾਂਦਾ। ਆਪਾਂ ਨੇ ਆਪਣੀ ਜਿਹੜੀ ਮੇਨ ਸਿਲਾਈ ਹੈਗੀ ਆਪਣੇ ਪੱਟਾਂ ਦੀਆਂ ਸਿਉਣਾਂ ਨੇ ਦੋਨੋਂ ਇਹਨਾਂ ਨੂੰ ਆਪਸ ਦੇ ਵਿੱਚ ਉਰੋਂ ਪੱਟਾਂ ਦੀਆਂ ਸਿਉਣਾਂ ਨੂੰ ਇੱਕ ਦੂਜੇ ਦੇ ਉੱਤੇ ਰੱਖ ਕੇ ਇਸ ਤਰ੍ਹਾਂ ਦੂਰਾ ਕਰਨਾ ਹੈ। ਜੋ ਵੀ ਵਾਧ ਘਾਟ ਆਪਾਂ ਨੇ ਉਹ ਇੱਧਰ ਕੱਢ ਦੇਣੀ ਹੈ। ਮੈਂ ਤੁਹਾਨੂੰ ਹੁਣ ਇਹ ਜਿਹੜੀ ਮੂਹਰੀ ਹੈ ਇਹਦੀ ਸਿਲਾਈ ਲਾ ਕੇ ਤੁਹਾਨੂੰ ਦਿਖਾਉਣੀ ਆਂਗੀ। ਹਾਂਜੀ, ਆਪਾਂ ਨੇ ਜਿਹੜੀ ਆਪਣੀ ਸਲਵਾਰ ਦੀ ਸਿਲਾਈ ਹੈ ਇਹ ਲਾ ਲਈ। ਆਹ ਦੇਖੋ ਆਪਣੀ ਇਸ ਤਰ੍ਹਾਂ ਜਿਹੜੀ ਇਹ ਆਪਣੀ ਸਲਵਾਰ ਦੀ ਸਿਲਾਈ ਹੈ ਇਹ ਲੱਗ ਗਈ। ਆਹ ਦੇਖੋ ਬਿਲਕੁਲ ਸਹੀ ਆਊਗੀ ਤੁਹਾਡੀ ਇਹ ਜਿਹੜੀ ਮੂਹਰੀ ਹੈ, ਇੱਥੇ ਦੀ ਕੋਈ ਖੂੰਜ ਨਹੀਂ ਨਿਕਲਦੀ। ਜਦੋਂ ਆਪਾਂ ਪਹਿਨਾਂਗੇ ਇਹਦੀ ਲੁੱਕ ਹੈ ਜਿਹੜੀ ਉਹ ਬਹੁਤ ਸੋਹਣੀ ਆਊਗੀ।
ਹਾਂਜੀ, ਜਿਹੜੀ ਅੱਜ ਦੀ ਵੀਡੀਓ ਹੈ ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਸਾਰੀ ਨੂੰ ਜ਼ਰੂਰ ਦੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।